ਹਾਂਜੀ ਪ੍ਰਧਾਨ ਜੀ, ਅੱਜ ਭਿਖੀਵਿੰਡ ਪਹੁੰਚੇ ਜੇ ਤੁਸੀਂ, ਮੀਟਿੰਗ ਕੀਤੀ ਗਈ ਆ, ਕੀ ਫੈਸਲੇ ਲਏ ਗਏ ਮੀਟਿੰਗ ਦੇ?
ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦਾ ਮੈਂ ਸੂਬਾ ਪ੍ਰਧਾਨ ਕੁਲਵਿੰਦਰ ਸਿੰਘ ਮਾਹਲ, ਸਾਡੇ ਨਾਲ ਸਰਦਾਰ ਦਿਲਬਾਗ ਸਿੰਘ ਦਰਾਜਕੇ, ਸਰਦਾਰ ਮਲਕੀਤ ਸਿੰਘ ਜੀ ਵਡਾਲਾ ਸੂਬਾ ਦੀ ਟੀਮ, ਜਗਜੀਤ ਸਿੰਘ ਜੀ ਖਵਾਲੀ ਇੱਥੇ ਪਹੁੰਚੇ, ਜ਼ਿਲ੍ਹੇ ਦੀ ਟੀਮ ਚੁਣੀ ਗਈ। ਸਾਡੇ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ, ਐਸਐਸਪੀ ਸਾਹਿਬ ਪਹਿਲੇ ਨੂੰ ਵੀ ਰਾਸਤਾ ਕਾਇਮ ਕੀਤਾ ਗਿਆ ਸੀ। ਠੱਠੀਆਂ ਪਿੰਡ ਦਾ ਇੱਕ ਬਜ਼ੁਰਗ ਆ 80 ਸਾਲ ਦਾ, ਵਲਟੋਹੇ ਥਾਣੇ ਦਾ ਮੁਕੱਦਮਾ ਦਰਜ ਆ। ਕੋਈ ਵੀ ਕਾਨੂੰਨ ਇਜਾਜ਼ਤ ਨਹੀਂ ਦਿੰਦਾ ਵੀ ਬਜ਼ੁਰਗ ਤੇ ਪਰਚਾ ਦਰਜ ਕੀਤਾ ਜਾਵੇ। ਇਹਨਾਂ ਨੂੰ ਪਰਚਾ ਦਰਜ ਕੀਤਾ ਤੇ ਚੁੱਕ ਕੇ ਅਰੈਸਟ ਪਾਈ। ਪਹਿਲੇ ਐਸਐਸਪੀ ਨਾਲ ਵੀ ਰਾਸਤਾ ਕਾਇਮ ਕੀਤਾ ਵੀ ਇਹਦੀ ਪੜਤਾਲ ਕੀਤੀ ਜਾਵੇ, ਡੀਆਈ ਸਾਹਿਬ ਨਾਲ ਵੀ ਕੀਤਾ, ਜਿਹੜੇ ਹੁਣ ਐਸਐਸਪੀ ਆਏ ਨੇ ਉਹਨਾਂ ਨਾਲ ਵੀ ਕੀਤਾ। ਪਤਾ ਨਹੀਂ ਇਹ ਪ੍ਰਸ਼ਾਸਨ ਨੂੰ ਦੂਜੇ ਬੰਨੇ ਕੋਈ ਸਿਆਸੀ ਦਬਾਅ ਆ, ਕੀ ਗੱਲ ਆ, ਹਜੇ ਤੱਕ ਉਹਦਾ ਬਾਪੂ ਆ, ਉਹਦੀ ਰਿਹਾਈ ਨਹੀਂ ਹੋ ਰਹੀ। ਮੈਂ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦਾ ਵਾਂ, ਜਲਦੀ ਆਪਾਂ ਸਵੇਰੇ ਸੂਬਾ ਕਮੇਟੀ ਦੀ ਮੀਟਿੰਗ ਸੱਦ ਕੇ ਤਿੱਖਾ ਐਕਸ਼ਨ ਤਰਨਤਾਰਨ ਦੇ ਵਿੱਚ ਉਲੀਕਾਂਗੇ। ਉਹਦੇ ਜੋ ਵੀ ਸਿੱਟੇ ਨਿਕਲਦੇ ਨੇ, ਉਹ ਪੁਲਿਸ ਪ੍ਰਬੰਧ ਤਰਨਤਾਰਨ ਦਾ ਜ਼ਿੰਮੇਵਾਰ ਹੋਊਗਾ। ਅੱਜ 15 ਤੋਂ 20 ਦਿਨ ਹੋ ਗਏ ਨੇ ਸਾਡੇ ਆਗੂਆਂ ਨੂੰ ਵੱਖ-ਵੱਖ ਅਫਸਰਾਂ ਨੂੰ ਮਿਲਦਿਆਂ ਨੂੰ, ਪਰ ਉਹ ਜਿਹੜਾ ਪੁਲਿਸ ਪ੍ਰਸ਼ਾਸਨ ਆ, ਉਹ ਐਸਐਸਪੀ ਹੋਵੇ, ਉਹ ਡਿਪਟੀ ਹੋਵੇ, ਉਹ ਐਸਐਚਓ ਹੋਵੇ, ਉਹ ਗੱਲ ਸੁਣਨ ਨੂੰ ਤਿਆਰ ਨਹੀਂ। ਸਾਰੇ ਜ਼ਿਲ੍ਹਿਆਂ ਦਾ ਪੰਜਾਬ 'ਚ ਇੱਥੇ ਇਕੱਠ ਕਰਕੇ ਵੱਡਾ ਉਹ ਬਾਪੂ ਨੂੰ ਇਨਸਾਫ ਦਵਾਇਆ ਜਾਊਗਾ ਤੇ ਜਿਹੜਾ ਐਸਐਚਓ ਆ, ਉਹ ਤੇ ਮੰਗ ਕਰਦੇ ਆ ਵੀ ਉਹ ਤੇ ਕਾਰਵਾਈ ਕੀਤੀ ਜਾਵੇ। ਕਿਹੜੇ ਕਾਨੂੰਨ ਦੇ ਮੁਤਾਬਕ 80 ਸਾਲਾਂ ਬਾਪੂ ਦੀ ਅਰੈਸਟ ਪਾਈ ਗਈ ਆ? ਉਹ ਉੱਤੋਂ ਬਿਮਾਰ, ਕਾਨੂੰਨ ਜਦੋਂ ਇਜਾਜ਼ਤ ਹੀ ਨਹੀਂ ਦਿੰਦਾ ਤੇ ਉਹ ਕਾਨੂੰਨ ਤੋਂ ਉੱਤੇ ਉੱਠ ਕੇ ਜਿਹੜੇ ਵੀ ਐਸਐਚਓ ਨੇ ਇਹ ਕੰਮ ਕੀਤਾ, ਉਹਨੂੰ ਉਹਦਾ ਪੂਰਾ ਬਣਦੀ ਸਜ਼ਾ ਦਿਵਾਵਾਂਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਦੀ ਸੂਬਾ ਕਮੇਟੀ ਵੱਲੋਂ ਐਲਾਨ ਕਰਦੇ ਆ ਵੀ ਜਿਹੜੀ ਡੇਟ ਆ ਸੰਘਰਸ਼ ਦੀ, ਧਰਨੇ ਦੀ, ਉਹ ਪ੍ਰੈਸ ਦੇ ਸਾਹਮਣੇ ਐਲਾਨ ਦਿੱਤੀ ਜਾਊਗੀ ਜੀ।
ਹਾਂਜੀ ਪ੍ਰਧਾਨ ਜੀ, ਅੱਜ ਜਿਹੜੀ ਮੀਟਿੰਗ ਰੱਖੀ ਗਈ ਭਿਖੀਵਿੰਡ ਵਿਖੇ, ਕਿਹੜੇ ਕਿਹੜੇ ਅਹੁਦੇਦਾਰ ਨਿਯੁਕਤ ਕੀਤੇ ਗਏ ਨੇ ਜੀ ਇੱਥੇ?
ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੀ ਅਮਰ ਸ਼ਹੀਦ ਬਾਬਾ ਦੀਪ ਸਿੰਘ ਦੇ ਸਥਾਨ ਤੇ ਭਿੱਖੀਵਿੰਡ ਮੀਟਿੰਗ ਕੀਤੀ ਗਈ ਆ, ਮੀਟਿੰਗ ਦੇ ਵਿੱਚ ਸਾਡੇ ਸੂਬੇ ਦੇ ਪ੍ਰਧਾਨ ਕੁਲਵਿੰਦਰ ਸਿੰਘ ਮਾਹਲ, ਵਿਸ਼ੇਸ਼ ਤੌਰ ਤੇ ਨਾਲ ਉਹਨਾਂ ਦੀ ਸਾਡੀ ਸੂਬਾ ਟੀਮ ਜਿਹੜੀ ਪਹੁੰਚੀ ਆ। ਇਹਦੇ ਵਿੱਚ ਮੁੱਖ ਮੁੱਦੇ ਵਿਚਾਰੇ ਗਏ ਆ, ਜਿਸ ਤਰ੍ਹਾਂ ਸਰਕਾਰ ਇਸ ਜ਼ਿਲ੍ਹੇ 'ਚ ਧੱਕੇ ਨਾਲ ਚਿੱਪਾਂ ਦੇ ਮੀਟਰਾਂ ਲਾਉਣ ਡਈ ਆ। ਪਿਛਲੀ ਵਾਰੀ ਵੀ ਸਰਕਾਰਾਂ ਨੇ ਜਿਹੜੇ ਮੋਟੇ-ਮੋਟੇ ਕਿਸਾਨਾਂ ਨੂੰ ਝੋਨਿਆਂ ਤੇ ਕੱਟ ਲਾਏ ਸੀ, ਹੁਣ ਲਾਉਣ ਲਈ ਤਿਆਰ ਆ। ਤੇ ਨਾਲ ਹੀ ਜਿਹੜੀ ਪਰਾਲੀ ਝੋਨੇ ਦੀ ਰਹਿੰਦ ਖੂੰਹਦ ਆ, ਉਹਦੀ ਅੱਗ ਤੇ ਵੀ ਜਿਹੜੇ ਕਿਸਾਨਾਂ ਦੀਆਂ ਜਿਹੜੀਆਂ ਰੈੱਡ ਐਂਟਰੀਆਂ ਕਰ ਰਹੀ ਆ, ਉਹਦੇ ਸਬੰਧ ਜਿਹੜੀ ਆ ਪ੍ਰਧਾਨ ਸਾਹਿਬ ਨਾਲ ਵਿਚਾਰ ਚਰਚਾ ਕੀਤੀ ਗਈ ਆ। ਤੇ ਨਾਲ ਹੀ ਜਿਹੜਾ ਪੁਲਿਸ ਪ੍ਰਬੰਧ ਇੱਥੇ ਸਾਡੇ ਕਿਸਾਨ ਆਗੂਆਂ ਨਾਲ ਧੱਕੇ ਕਰਨ ਡਿਆ ਵਾ, ਉਹਦੇ ਸਬੰਧ 'ਚ ਵੀ ਅਸੀਂ ਜਿਹੜੀ ਆ ਉਹ ਵਿਚਾਰ ਚਰਚਾ ਕੀਤੀ ਆ। ਤੇ ਨਾਲ ਅਸੀਂ ਜ਼ਿਲ੍ਹੇ ਦੀ ਤੇ ਸਾਰਿਆਂ ਬਲਾਕਾਂ ਦੀ ਆ ਜਿਹੜੀਆਂ ਉਹ ਟੀਮਾਂ ਵਾ ਨਿਯੁਕਤ ਕੀਤੀਆਂ ਵਾ। ਇਸ ਲਈ ਅੱਜ ਜਿਹੜੀ ਸਾਡੀ ਆ ਮੀਟਿੰਗ ਆ, ਅਮਰ ਸ਼ਹੀਦ ਬਾਬਾ ਦੀਪ ਸਿੰਘ ਦੇ ਸਥਾਨ ਤੇ ਭਿੱਖੀਵਿੰਡ ਕੀਤੀ ਗਈ।